ਬੱਚੇ ਧਰਨਾ ਦੇਖਣ ਵਾਸਤੇ ਜੇ ਇਹਨਾਂ ਨੂੰ ਜਾਗਰਤ ਕਰਾਂਗੇ ਵੀ ਇਸ ਤਰ੍ਹਾਂ ਇਹ ਸਾਡੇ ਨਾਲ ਜਾਣ ਨੂੰ ਤਿਆਰ ਨੇ delhi। ਅਸੀਂ ਦਿਖਾਉਣ ਵਾਸਤੇ ਨਹੀਂ, ਕੋਈ ਸਿਖਾਉਣ ਵਾਸਤੇ। ਇਹ ਵੀ ਸਿੱਖਣਗੇ ਸਾਡੇ ਤੋਂ ਵੀ ਹੱਕ ਕਿਸ ਤਰ੍ਹਾਂ ਲੈਣਾ ਪੈਂਦਾ ਜੀ।
ਇੱਕ 6 ਸਾਲ ਦਾ ਲੜਕਾ ਬੱਚਾ ਔਰ ਇੱਕ 60 65 ਸਾਲ ਦਾ ਬਜ਼ੁਰਗ। ਦਾਦੇ ਦੀ ਪੋਤਰੇ ਦੀ ਸਾਂਝ ਵੇਖ ਲਓ ਕਿਹੋ ਜਿਹੀ ਆ। ਇੱਥੋਂ ਪ੍ਰਤੀਕ ਹੁੰਦਾ ਦਾਦੇ ਦੇ ਪੋਤਰੇ ਦੀ ਸਾਂਝ। ਇੱਕ ਕਿਸਾਨ ਦਾ ਪੋਤਰਾ ਹੋ ਕੇ ਫਿਰ ਇੱਥੇ ਮਗਰ ਪਹੁੰਚਿਆ। ਇੱਕ ਬੰਨੇ ਚਾਰ ਟਰੈਕਟਰ ਉਹਨਾਂ ਦੇ ਇੱਥੇ ਪਹੁੰਚੇ ਹੋਏ ਆ, ਜਿਹਦੇ ਵਿੱਚ ਦੋ ਟਰੈਕਟਰ ਨਸ਼ਟ ਹੋ ਗਏ ਆ।
ਫੇਰ ਜੀ ਸਾਡੀ ਇੱਕ ਟੈਂਕੀ ਪਹਿਲਾਂ ਆਈ, ਇਹਨਾਂ ਨਾਲ ਉਹਦੇ ਟਾਇਰ ਭੰਨਤੇ। ਅਸੀਂ ਦੂਜੀ ਟੈਂਕੀ ਉਹ ਖੜਾਈ ਹੈ, ਉਹ ਸਾਨੂੰ ਕੱਢਣ ਨਹੀਂ ਦਿੰਦੇ ਹਲੇ। ਇਹ ਗੰਦੀ ਸਰਕਾਰ ਹੈ।
ਟਾਇਰਾਂ ਦੇ ਵਿੱਚ ਮਾਰਿਆ ਕੀ ਰਨ ਦੋ ਅਗਲੇ ਤੇ
ਗੋਲੀਬਾਰੀ ਹੈ ਜੀ, ਗੋਲੀਬਾਰੀ ਹੈ। ਹਾਂ, ਤਿੰਨ ਟਾਇਰ ਭੰਨੇ ਹੈ। ਇਹ ਦੋ ਹੱਥ ਪਾਏ ਹੋਏ ਆ, ਇੱਕ ਦਾੜੀ ਨੂੰ ਪਾਇਆ ਹੋਇਆ ਜੀ, ਇੱਕ ਪੈਰਾਂ ਨੂੰ। ਤੇ ਇੱਥੇ ਤਾਂ ਕਹਿੰਦੇ, ਉੱਥੇ ਤਾਂ ਕਹਿੰਦੇ ਆ ਵੀ ਸਾਡੇ ਨਾਲ ਗੱਲਬਾਤ ਕਰੋ, ਠੀਕ ਹੈ ਜੀ। ਇੱਥੇ ਇਹਨਾਂ ਨੇ ਟ੍ਰੇਨਾਂ ਨਾਲ ਮੁਕਾਬਲਾ ਕਰਿਆ ਜੀ ਸਾਡਾ। ਸਾਡੇ ਹੱਥ ਪੈਰ ਭੰਨੇ ਪਏ ਆ। ਅਸੀਂ ਸ਼ਾਂਤਮਈ ਸੀ, ਸਾਰੇ ਸ਼ਾਂਤਮਈ andolan ਸੀ ਸਾਡਾ। ਅਸੀਂ ਉੱਥੇ ਪਹੁੰਚੇ ਹੋਏ ਸੀ। police ਦੇ ਆਪਣੇ ਪੰਜਾਬ police ਦੇ ਮੁਲਾਜ਼ਮ ਵੀ ਸੀ। ਸਾਡੀ ਅੱਖਾਂ 'ਚ ਧੂੰਆਂ ਪੈ ਗਿਆ ਤੇ ਸਾਡੇ ਹੱਥ ਪੈਰ ਜਰਾਬਾਂ ਕੱਢ ਕੇ ਦਿਖਾਵਾਂ ਜੀ, ਪੈਰ ਭੰਨੇ ਪਏ ਨੇ। ਤੇ ਇੱਕ ਪਾਸੇ ਉਹ ਗੰਦੇ ਦੱਸ ਰਿਹਾ ਕਿਸਾਨਾਂ ਨੂੰ, ਇੱਕ ਪਾਸੇ ਉਹ ਗੱਲਬਾਤ ਕਰਨ ਨੂੰ ਕਰਦੇ ਆ। ਦੱਸੋ ਤੁਸੀਂ, ਇਸ ਤੋਂ ਗੰਦੀ ਹੋ ਸਕਦੀ ਸਰਕਾਰ ਕੋਈ? ਅਸੀਂ ਤਾਂ ਆਪਣਾ ਹੱਕ ਲੈਣ ਆਏ ਆ, ਹੱਕ ਲੈ ਕੇ ਛੱਡਾਂਗੇ। ਹੁਣ ਸਾਰੇ ਘਰ-ਬਾਰ ਬੱਚੇ ਵੀ ਸਾਡੇ ਨਾਲ ਹੈ, ਪਰ ਅਸੀਂ ਜਾਵਾਂਗੇ delhi ਹਰ ਹਿੱਲੇ, ਹਰ ਹਿੱਲੇ ਜਾਵਾਂਗੇ। ਕਿਸੇ ਪਾਸੇ ਨੂੰ ਹਟ ਸਕਦੇ ਪਿੱਛੇ, ਚਾਹੇ ਸਾਰੇ ਬਾਹਰਲੇ ਮੁਲਕ ਤੋਂ ਵੀ ਲਿਆਵੇ police ਤਾਂ ਵੀ ਨਹੀਂ ਅਸੀਂ ਹਟ ਸਕਦੇ। ਇਹ ਸੋਚ।
Shambhu Border ਦੇ ਉੱਪਰ ਅਸੀਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਡਟੇ ਹੋਏ ਆ, ਤਾਂ ਹੁਣ ਹੱਦਬੰਦੀ ਕਰ ਦਿੱਤੀ ਹੈ ਕਿਸਾਨਾਂ ਨੇ ਵੀ, ਇਧਰਲੇ ਬੰਨੇ ਲਾ ਦਿੱਤੀ ਹੈ ਕਾਲੇ ਰੰਗ ਦੀ ਤਾਰ, ਤਾਂ ਕਿ ਅੱਗੇ ਨਾ ਕਿਸਾਨ ਵੱਧ ਸਕਣ ਔਰ ਉਧਰੋਂ ਉਹਨਾਂ ਦੇ ਵੱਲੋਂ ਵੀ ਗੋਲੇ ਨਹੀਂ ਦਾਗੇ ਜਾ ਰਹੇ। ਤਾਂ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਵੀ Shambhu Border ਦੇ ਉੱਪਰ ਕਿਸਾਨ ਪਹੁੰਚ ਰਹੇ ਆਪਣੇ ਬੱਚਿਆਂ ਨੂੰ ਦਿਖਾਉਣ ਦੇ ਲਈ ਇਸ andolan ਨੂੰ। ਤਾਂ ਗੱਲਬਾਤ ਵੀ ਕਰਦੇ ਆ। ਤੁਹਾਡੇ ਨਾਲ ਆਏ ਨੇ ਬੱਚੇ ਇਹ? ਅੱਛਾ, ਤਾਂ ਕਿੱਥੋਂ ਆਏ ਨੇ, ਕਿਹੜੀ ਥਾਂ ਤੋਂ, ਕਿੱਥੋਂ ਆਏ ਹੋ ਤੁਸੀਂ?
ਰਾਮਨਗਰ ਤੋਂ।
ਅੱਛਾ, ਕੀ ਦੇਖਿਆ, ਕਿਵੇਂ ਲੱਗਦਾ ਹੈ?
ਵਧੀਆ। ਵਧੀਆ।
ਕਿਸਾਨਾਂ ਦੇ ਧਰਨੇ 'ਚ ਆਏ ਹੋ?
ਹਾਂਜੀ।
ਕੌਣ ਕੌਣ ਆਇਆ?
ਮੈਂ ਆਪਣੇ ਦਾਦਾ ਜੀ ਨਾਲ ਆਇਆ।
ਦਾਦਾ ਜੀ ਦੇ ਨਾਲ ਆਏ ਹੋ। ਇਹ ਤੁਹਾਡੇ ਨਾਲ ਹੀ ਨੇ? ਤੁਸੀਂ ਕਿੱਥੋਂ ਆਏ ਹੋ?
ਅਮਲਾਲਾ।
ਹਾਂਜੀ?
ਅਮਲਾਲਾ।
ਅਮਰਾਲਾ ਜੀ।
ਅਮਰਾਲਾ। ਗੁੜੀਆ, ਤੁਸੀਂ ਕਿੱਥੋਂ ਆਏ ਹੋ?
ਰਾਮਨਗਰੋਂ, ਜ਼ਿਲ੍ਹਾ ਪਟਿਆਲਾ।
ਰਾਮਨਗਰ, ਨੇੜੇ ਮੋਹਾਲੀ ਤੋਂ?
ਹਾਂਜੀ।
ਕਿ ਕੌਣ ਕੌਣ ਆਇਆ ਨਾਲ?
ਮੇਰੇ ਦਾਦਾ ਜੀ ਤੇ ਮੇਰੇ ਭਰਾ।
ਤੁਸੀਂ ਹੋ, ਆਜੋ ਅੱਗੇ। ਕਿਵੇਂ ਦੇਖਦੇ ਹੋ ਬੱਚਿਆਂ ਨੂੰ ਧਰਨਾ ਦਿਖਾਉਣ ਵਾਸਤੇ ਲੈ ਕੇ ਆਏ?
ਨਹੀਂ ਜੀ, ਅਸੀਂ 13 ਤਰੀਕ ਤੋਂ ਆਉਣ ਲੱਗੇ ਆ। ਉਹ ਟਰਾਲੀ ਸਾਡੀ ਖੜੀ ਹੈ ਟੈਂਕੀ ਪਾਣੀ ਦੀ। ਹਾਂਜੀ, ਸਾਡੇ ਹੱਥ ਪੈਰ ਭੰਨੇ ਪਏ ਆ। ਅਸੀਂ ਸ਼ਾਂਤਮਈ ਸੀ, ਸਾਰੇ ਸ਼ਾਂਤਮਈ andolan ਸੀ ਸਾਡਾ। ਅਸੀਂ ਉੱਥੇ ਪਹੁੰਚੇ ਹੋਏ ਸੀ। police ਦੇ ਆਪਣੇ ਪੰਜਾਬ police ਦੇ ਮੁਲਾਜ਼ਮ ਵੀ ਸੀ। ਸਾਡੀ ਅੱਖਾਂ 'ਚ ਧੂੰਆਂ ਪੈ ਗਿਆ ਤੇ ਸਾਡੇ ਹੱਥ ਪੈਰ ਜਰਾਬਾਂ ਕੱਢ ਕੇ ਦਿਖਾਵਾਂ ਜੀ, ਪੈਰ ਭੰਨੇ ਪਏ ਨੇ।
ਅੱਛਾ,
ਜਦ ਇਹਨਾਂ ਨੇ ਸਾਡੇ ਤੇ ਗੋਲੇ ਮਾਰਨੇ ਸ਼ੁਰੂ ਕਰਤੇ, ਪੰਜਾਬ police ਵਾਲੇ ਵੀ ਸਾਡੇ ਅੱਖਾਂ 'ਚ ਅੰਨੀ ਹੋ ਗਈਆਂ। ਫਿਰ ਇੱਥੇ ਪਾਣੀ ਦੀ ਪ੍ਰੋਬਲਮ ਸੀ, ਇੱਥੇ ਪਾਣੀ ਦੀ ਪ੍ਰੋਬਲਮ ਸੀ, ਪਾਣੀ ਕਿਸੇ ਸਾਨੂੰ ਪਤਾ ਨਹੀਂ ਸੀ ਇਸ ਬਾਰੇ ਵੀ ਪਾਣੀ ਮਾਰਨਾ ਪੈਣਾ। ਫਿਰ ਜੀ ਸਾਡੀ ਇੱਕ ਟੈਂਕੀ ਪਹਿਲਾਂ ਆਈ, ਇਹਨਾਂ ਨਾਲ ਉਹਦੇ ਟਾਇਰ ਭੰਨਤੇ, ਅਸੀਂ ਦੂਜੀ ਟੈਂਕੀ ਉਹ ਖੜਾਈ ਹੈ, ਉਹ ਸਾਨੂੰ ਕੱਢਣ ਨਹੀਂ ਦਿੰਦੇ ਹਲੇ। ਠੀਕ ਹੈ ਜੀ, ਮੈਂ ਤਾਂ ਉਸੇ ਦਿਨ ਦਾ ਆ ਰਿਹਾ। ਇਹ ਗੰਦੀ ਸਰਕਾਰ ਹੈ।
ਟਾਇਰਾਂ ਦੇ ਵਿੱਚ ਮਾਰਿਆ ਕੀ ਅਗਲੇ ਤੇ ਟਾਇਰਾਂ 'ਚ ਟਰੈਕਟਰ ਖੜਾ ਸਾਹਮਣੇ ਪਰਲੇ ਬੰਨੇ, ਉਹ ਬਾਪੂ ਹੁਣਾਂ ਦਾ ਖੜਾ ਜੀ, ਦਿਖਾ ਦਿਓ।
ਉਹ ਪਹਿਲਾਂ ਗੋਲੀ ਮਾਰੀ ਹੈ ਜੀ, ਗੋਲੀ ਮਾਰੀ ਹੈ। ਹਾਂ, ਤਿੰਨ ਟਾਇਰ ਭੰਨੇ, ਦੂਜੇ ਨਹੀਂ ਇਹਦੇ ਨਹੀਂ ਭੰਨੇ, ਦੂਜੀ ਦੇ ਭੰਨੇ, ਦੂਜੇ ਦੇ।
ਪਰਲੇ ਬੰਨੇ ਜਿਹੜਾ ਸਾਹਮਣੇ ਟਰੈਕਟਰ ਖੜਾ, ਜਿਹੜਾ ਫੋਰਸ ਦੇ ਕੋਲੇ ਟਰੈਕਟਰ ਖੜਾ, ਪਿੱਛੇ ਪੀਲੇ ਰੰਗ ਦੀ ਪਾਣੀ ਦੀ ਟੈਂਕੀ ਹੈ। ਇਹ ਬਾਪੂ ਜੀ ਕਿੱਥੋਂ ਤੋਂ, ਤੁਹਾਡਾ ਪਿੰਡ ਕਿਹੜਾ,
ਇਹ ਸਾਡਾ ਪਟਿਆਲਾ ਜ਼ਿਲ੍ਹਾ ਰਾਮਨਗਰ ਪਿੰਡ ਹੈ ਜੀ।
ਤੁਹਾਡਾ ਨਾਂ ਕੀ ਹੈ?
ਰਾਮ ਸਿੰਘ
ਸਰਦਾਰ ਰਾਮ ਸਿੰਘ ਹੁਣਾਂ ਦਾ ਟਰੈਕਟਰ, ਸੋਨਾਲੀਕਾ ਟਰੈਕਟਰ, ਸੋਨਾਲੀਕਾ ਟਰੈਕਟਰ ਖੜਾ, ਸੋਨਾਲੀਕਾ ਟਰੈਕਟਰ ਜਿਹੜਾ ਇਹ ਇਹਨਾਂ ਦਾ ਖੜਾ ਸਰਦਾਰ ਰਾਮ ਸਿੰਘ ਹੁਣਾਂ ਦਾ, ਔਰ ਇਹਦੇ ਟਾਇਰ ਪਾੜ ਦਿੱਤੇ ਆ, ਅਗਲੇ ਟਾਇਰ ਤੇ ਪਿਛਲੇ ਟਾਇਰ ਪਾੜ ਤੇ ਸਿੱਧੀਆਂ ਗੋਲੀਆਂ ਮਾਰੀਆਂ police ਨੇ।
ਹੈ ਜੀ। ਹਾਂ ਜੀ, ਸੋਨਾਲੀਕਾ।
ਔਰ ਪਾਣੀ ਦੀ ਟੈਂਕੀ ਲੈ ਕੇ ਆਏ ਸੀਗੇ ਇਹ, ਤਾਂ ਉਦੋਂ ਹੀ ਟਾਇਰ ਪਾੜ ਤੇ ਟਰੈਕਟਰ ਦੇ ਤੁਹਾਡੇ ਦੇ,
ਇਹਦੇ ਨਹੀਂ ਪਾੜੇ, ਦੂਜੇ ਦੇ ਪਾੜੇ ਸੀ ਜੀ। ਇਹਦੀ ਇੱਕ ਹਵਾ ਕੱਢੀ ਹੋਈ ਹੈ।
ਇਹਨਾਂ ਦੀ ਹਵਾ ਕੱਢਤੀ ਹੈ,
ਹਾਂ ਜੀ, ਬੈਟਰੀ ਤਾਰ ਲਈ।
ਹਵਾ ਕੱਢ ਦਿੱਤੀ, ਰੈਡੀਏਟਰ ਪਾੜ
ਬੈਟਰੀ ਵੀ ਤਾਰ ਕੇ ਲੈ ਗਏ,
ਹਾਂ ਜੀ ਹਾਂ। ਅਤੇ ਉਸ ਤੋਂ ਬਾਅਦ ਜੀ ਅਸੀਂ ਦੂਜੇ ਦਿਨ 14 ਤਰੀਕ ਨੂੰ ਸਾਡੇ ਡੱਲੇਵਾਲ ਸਾਹਿਬ ਕੋਲ ਚਿੱਠੀ ਆਈ, ਉੱਥੋਂ ਚਿੱਠੀ ਆਈ ਕਿ ਵੀ ਸਾਡੇ ਨਾਲ ਗੱਲਬਾਤ। ਇਹ ਦੋ ਹੱਥ ਪਾਏ ਹੋਏ ਆ, ਇੱਕ ਦਾੜੀ ਨੂੰ ਪਾਇਆ ਹੋਇਆ ਜੀ, ਇੱਕ ਪੈਰਾਂ ਨੂੰ। ਤੇ ਇੱਥੇ ਤਾਂ ਕਹਿੰਦੇ, ਉੱਥੇ ਤਾਂ ਕਹਿੰਦੇ ਆ ਵੀ ਸਾਡੇ ਨਾਲ ਗੱਲਬਾਤ ਕਰੋ। ਠੀਕ ਹੈ ਜੀ, ਇੱਥੇ ਇਹਨਾਂ ਨੇ ਡਰੇਨਾਂ ਨਾਲ ਮੁਕਾਬਲਾ ਕਰਿਆ ਜੀ ਸਾਡਾ। ਸਾਡੇ ਡੱਲੇ ਸਾਹਿਬ ਜਦ ਗੱਲ ਉੱਥੇ ਕਰ ਰਹੇ ਸੀ ਨਾ, ਸਾਨੂੰ ਪੁੱਛ ਰਹੇ ਸੀ ਵੀ ਜਾਈਏ ਕਿ ਨਾ ਜਾਈਏ ਗੱਲ ਕਰਨ, ਤਾਂ ਇਹਨਾਂ ਨੇ ਡਰੇਨ ਉੱਤੇ ਛੱਡਦੀ, ਬੰਬ ਨਹੀਂ ਸਿੱਟਿਆ।
ਡਰੋਨ
ਹਾਂ, ਡਰੋਨ ਉੱਥੇ ਪਹੁੰਚਾਈ ਜੀ ਇਹਨਾਂ ਨੇ, ਸਾਡੇ ਪੰਜਾਬ ਦੇ ਇਲਾਕੇ 'ਚ ਡਰੋਨ ਉੱਥੇ ਪਹੁੰਚਾਈ ਹੈ ਤੇ ਸਾਡੇ ਨਾਲ ਪੂਰਾ ਮੁਕਾਬਲਾ ਕਰਿਆ। ਉਸ ਤੋਂ ਅਗਲੇ ਦਿਨ ਇੱਕ ਦਿਨ ਬੰਦ ਰਹੇ ਹੈ, ਪਰਸੋਂ ਵੀ ਬੰਬ ਧਮਾਕਾ ਹੋਇਆ ਜੀ।
ਅੱਜ ਤਾਂ ਨਹੀਂ ਆਏ ਡਰੋਨ ਕਾਏ,
ਅੱਜ ਨਹੀਂ, ਕੱਲ ਵੀ ਨਹੀਂ ਆਈ ਜੀ, ਕੱਲ ਨਹੀਂ ਆਈ।
ਪਰ ਹੁਣ ਉਹ ਟਰੈਕਟਰ ਲਿਆਉਣ ਦੇ ਬਾਰੇ, ਕਿਉਂਕਿ ਟਰੈਕਟਰ ਦੇ ਨਾਲ ਜਿਹੜਾ ਕਿਸਾਨ ਦਾ ਰਿਸ਼ਤਾ ਹੁੰਦਾ ਪਿਓ ਪੁੱਤ ਵਾਲਾ ਹੁੰਦਾ, ਟਰੈਕਟਰ ਦੇ ਨਾਲ ਤਾਂ ਕਿਸਾਨ ਦਾ ਪਿਓ ਪੁੱਤ ਵਾਲਾ ਰਿਸ਼ਤਾ ਹੁੰਦਾ, ਟਰੈਕਟਰ ਦੇ ਨਾਲ ਜਿਹੜਾ ਹੁੰਦਾ।
ਟਰੈਕਟਰ ਸਾਡੇ ਚਾਰ ਟਰੈਕਟਰ ਸੀ ਜੋ ਪਿੱਛੇ ਖੜੇ ਨੇ। ਹੈ ਜੀ, ਹਾਂ ਜੀ, ਹਾਂ ਜੀ, ਹਾਂ। ਇਹ ਇੱਕ ਪਾਸੇ ਜੀ ਉਹ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਇਹ ਕਿਉਂ ਲਿਆਂਦੇ ਨੇ, ਇਹ ਤਾਂ ਖੇਤੀ ਸੰਦਾ, ਇਹ ਖੇਤੀ ਸੰਦਾ, ਇਹ ਵੀ ਖੇਤੀ ਵਾਸਤੇ ਆ, ਅਸੀਂ ਖੇਤੀ ਵਾਸਤੇ ਆਏ ਹੋਏ ਆ। ਤੇ ਇੱਕ ਪਾਸੇ ਉਹ ਗੰਦੇ ਦੱਸ ਰਿਹਾ ਕਿਸਾਨਾਂ ਨੂੰ, ਇੱਕ ਪਾਸੇ ਉਹ ਗੱਲਬਾਤ ਕਰਨ ਨੂੰ ਕਰਦੇ ਆ। ਦੱਸੋ ਤੁਸੀਂ, ਇਸ ਤੋਂ ਗੰਦੀ ਹੋ ਸਕਦੀ ਸਰਕਾਰ ਕੋਈ? ਅਸੀਂ ਤਾਂ ਆਪਣਾ ਹੱਕ ਲੈਣ ਆਏ ਆ, ਹੱਕ ਲੈ ਕੇ ਛੱਡਾਂਗੇ। ਹੁਣ ਸਾਰੇ ਘਰ-ਬਾਰ ਬੱਚੇ ਵੀ ਸਾਡੇ ਨਾਲ ਹੈ, ਪਰ ਅਸੀਂ ਡਰਦੇ ਕੋਈ ਨਹੀਂ, ਜਾਵਾਂਗੇ।
ਕਿੰਨੇ ਟਰੈਕਟਰ ਤੁਹਾਡੇ ਇਸ ਧਰਨੇ 'ਚ?
ਹੈ ਜੀ,
ਤੁਹਾਡੇ ਕਿੰਨੇ ਟਰੈਕਟਰ ਧਰਨੇ 'ਚ? ਆਹ ਇੱਕ ਟਰੈਕਟਰ ਤੁਹਾਡਾ ਧਰਨੇ 'ਚ।
ਸਾਡੇ 20 ਟਰੈਕਟਰ ਨੇ ਜੀ, ਆਹ ਪਿੰਡ ਦੇ ਆਏ ਹੋਏ ਚਾਰ ਟਰੈਕਟਰ ਰੋਜ਼ ਆਉਂਦੇ ਆ ਜੀ, ਇੱਕ ਇੱਕ ਪਿੰਡ ਤੋਂ।
ਇਹ ਟਰੈਕਟਰ ਵਾਪਸ ਲਿਆਉਣ ਨੂੰ ਲੈ ਕੇ ਕੀ ਕੋਈ ਗੱਲਬਾਤ ਕੀਤੀ ਵੀ ਇਹ ਟਰੈਕਟਰ ਸਾਡਾ ਛੱਡਿਆ ਜਾਵੇ?
ਉਹ ਲੈ ਜਾਂਗੇ ਜੀ। ਨਹੀਂ, ਅਸੀਂ ਹਲੇ ਗੱਲਬਾਤ ਹੀ ਨਹੀਂ ਕਰੀ ਜੀ, ਅਸੀਂ ਇੱਧਰਲਾ ਮਸਲਾ ਹੱਲ ਕਰੀਏ, ਅਸੀਂ ਟਰੈਕਟਰ ਟਰੂਕਟਰ ਫੇਰ ਦੇਖੀ ਜਾਊ ਜੋ ਵੀ ਹੋਊ। ਟਰੈਕਟਰ ਬਾਰੇ ਕੋਈ ਗੱਲ ਨਹੀਂ ਜੀ, ਪਰ ਅਸੀਂ ਜਾਵਾਂਗੇ delhi ਹਰ ਹਿੱਲੇ, ਹਰ ਹਿੱਲੇ ਜਾਵਾਂਗੇ, ਕਿਸੇ ਪਾਸੇ ਨੂੰ ਹਟ ਸਕਦੇ ਪਿੱਛੇ, ਚਾਹੇ ਸਾਰੇ ਬਾਹਰਲੇ ਮੁਲਕ ਤੋਂ ਵੀ ਲਿਆਵੇ ਤੇ police ਤਾਂ ਵੀ ਨਹੀਂ ਅਸੀਂ ਹਟ ਸਕਦੇ, ਇਹ ਸੋਚ ਲਿਓ ਬਸ।
ਵੇਖੋ ਜੀ,
ਅਸੀਂ ਜਿਹੜੀ ਡਿੰਗ ਪੜ ਲਈ ਉਹ ਪਿੱਛੇ ਨਹੀਂ ਹਟਦੇ ਹੁਣ।
ਤੁਸੀਂ ਆਪਦੇ ਬੱਚਿਆਂ ਨੂੰ ਵੀ ਧਰਨਾ ਦਿਖਾਉਣ ਵਾਸਤੇ ਲੈ ਕੇ ਆਏ ਹੋ?
ਬੱਚੇ ਧਰਨਾ ਦੇਖਣ ਵਾਸਤੇ ਜੇ ਇਹਨਾਂ ਨੂੰ ਜਾਗਰਤ ਕਰਾਂਗੇ ਵੀ ਇਸ ਤਰ੍ਹਾਂ ਇਹ ਸਾਡੇ ਨਾਲ ਜਾਣ ਨੂੰ ਤਿਆਰ ਨੇ delhi। ਅਸੀਂ ਦਿਖਾਉਣ ਵਾਸਤੇ ਨਹੀਂ, ਕੋਈ ਸਿਖਾਉਣ ਵਾਸਤੇ। ਇਹ ਵੀ ਸਿੱਖਣਗੇ ਸਾਡੇ ਤੋਂ ਵੀ ਹੱਕ ਕਿਸ ਤਰ੍ਹਾਂ ਲੈਣਾ ਪੈਂਦਾ ਜੀ।
ਵੇਖੋ ਜੀ, ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਅਜੀਤ ਸਿੰਘ ਨੇ ਪਗੜੀ ਸੰਭਾਲ ਲਹਿਰ ਚੱਲੀ ਸੀਗੀ, ਉਦੋਂ ਵੀ ਸਾਡੇ ਨੌਜਵਾਨ ਛੋਟੇ ਛੋਟੇ ਬੱਚੇ ਇਸ ਤਰ੍ਹਾਂ ਗਏ ਜਿਸ ਤਰ੍ਹਾਂ ਅੱਜ ਸ਼ੰਭੂ ਬੈਰੀਅਰ ਦੇ ਉੱਤੇ ਆਹ ਦੇਖ ਲਓ, ਇੱਕ 6 ਸਾਲ ਦਾ ਲੜਕਾ ਬੱਚਾ ਔਰ ਇੱਕ 60-65 ਸਾਲ ਦਾ ਬਜ਼ੁਰਗ। ਦਾਦੇ ਦੀ ਪੋਤਰੇ ਦੀ ਸਾਂਝ ਵੇਖ ਲਓ ਕਿਹੋ ਜਿਹੀ ਆ। ਇੱਥੋਂ ਪ੍ਰਤੀਕ ਹੁੰਦਾ ਦਾਦੇ ਦੇ ਪੋਤਰੇ ਦੀ ਸਾਂਝ। ਇੱਕ ਕਿਸਾਨ ਦਾ ਪੋਤਰਾ ਹੋ ਕੇ ਫਿਰ ਇੱਥੇ ਮਗਰ ਪਹੁੰਚਿਆ। ਇੱਕ ਬੰਨੇ 4 ਟਰੈਕਟਰ ਉਹਨਾਂ ਦੇ ਇੱਥੇ ਪਹੁੰਚੇ ਹੋਏ ਆ, ਜਿਹਦੇ ਵਿੱਚ 2 ਟਰੈਕਟਰ ਨਸ਼ਟ ਹੋ ਗਏ ਆ। ਇਸ ਮੋਦੀ ਦੀ ਸਰਕਾਰ, ਖੱਟੜ ਸਰਕਾਰ ਨੇ ਇਹਦੇ ਟਰੈਕਟਰਾਂ ਵਿੱਚ ਗੋਲੀਆਂ ਮਾਰ ਕੇ ਟਾਇਰ ਪਾੜ ਦਿੱਤੇ ਆ, ਪਰ ਫਿਰ ਵੀ ਪੋਤਰੇ ਦਾ ਜਜ਼ਬਾ ਵੇਖੀਏ, ਫਿਰ ਵੀ ਆਪਣੇ ਦਾਦੇ ਦੇ ਨਾਲ ਇੱਥੇ ਆਣ ਖੜਾ, ਸਾਰਾ ਪਰਿਵਾਰ ਹੀ ਆਣ ਕੇ ਖੜਾ ਵਾ। ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਖੱਟੜ ਨੂੰ ਦੱਸਣਾ ਚਾਹੁੰਦਾ ਵਾਂ, ਜਿਹੜਾ ਖੱਟੜ ਕਹਿੰਦਾ ਵੀ ਟਰੈਕਟਰ ਟਰਾਲੀਆਂ ਲੈ ਕੇ ਨਾ ਆਓ, ਬੱਸਾਂ ਟ੍ਰੇਨਾਂ 'ਤੇ ਚੜ੍ਹ ਕੇ ਉੱਥੇ ਆ ਜਾਓ। ਟਰੈਕਟਰ ਇੱਕ ਸਾਡਾ ਗੱਡਾ ਆ, ਕਿਸਾਨ ਦਾ ਜਿਹੜਾ ਟਰੈਕਟਰ ਆ ਉਹ ਇੱਕ ਗੱਡਾ ਵਾ। ਉਹ ਗੱਡੇ ਤੇ ਰਾਹੀਂ ਜਿਸ ਤਰ੍ਹਾਂ ਅਸੀਂ ਆਪਣੇ ਪੱਠੇ ਚਾਰੇ ਮਾਲ ਡੰਗਰ ਦਾ ਕੰਮ ਕਰਦੇ ਆ, ਖੇਤਾਂ ਵਿੱਚੋਂ ਉਗਾਈ ਹੋਈ ਫਸਲ ਉਹਨੂੰ ਢੋਣ ਵਾਸਤੇ ਆਪਾਂ ਉੱਥੇ ਕੱਢਦੇ, ਉਸ ਟਾਈਮ ਬੱਸ ਦੀ ਲੋੜ ਪੈਂਦੀ, ਕਾਰ ਦੀ ਲੋੜ ਨਹੀਂ ਪੈਂਦੀ, ਯਾਨੀ ਕਿ ਟਰੈਕਟਰ ਟਰਾਲੀ ਦੀ ਲੋੜ ਪੈਂਦੀ ਆ। ਖੱਟੜ ਸਾਹਿਬ, ਜਦ ਤੱਕ ਕਿਸਾਨ ਰਹੇਗਾ ਸਾਡਾ ਟਰੈਕਟਰ ਰਹੇਗਾ, ਸਾਡਾ ਟਰੈਕਟਰ ਸਾਡਾ ਨਿਸ਼ਾਨ ਰਹੇਗਾ। ਟਰੈਕਟਰ ਤੇ ਹੀ ਆਵਾਂਗੇ ਤੇ ਟਰੈਕਟਰ ਤੇ ਹੀ ਜਾਵਾਂਗੇ, ਤੇਰੀ ਛਾਤੀ ਦੇ ਉੱਪਰ ਦੀ ਲੰਘ ਕੇ delhi ਜਾਵਾਂਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਾਹੌਲ ਆ Shambhu Border ਦੇ ਉੱਪਰ। ਇਧਰਲੇ ਬੰਨੇ ਬਾਈ ਹੁਣਾਂ ਨੇ ਹੱਥ ਦੇ ਵਿੱਚ ਫੜਿਆ ਕਿ ਅਸੀਂ ਕਿਸਾਨ ਆ, ਹਮ ਕਿਸਾਨ ਹੈ, ਆਤੰਕਵਾਦੀ ਨਹੀਂ, ਤਾਂ ਵੀ are not terrorist, ਇਹ ਲਿਖਿਆ ਹੋਇਆ ਇਹਨਾਂ ਨੇ। ਇਹ ਲਿਖਣ ਦੀ ਲੋੜ, ਲਿਖ ਕੇ ਕਿਹਨੂੰ ਦੱਸ ਰਹੇ ਹੋ, ਕੀ ਲੋੜ ਪਈ ਹੈ ਇਹਨੂੰ ਦੱਸਣ ਦੀ?
ਵੀਰੇ, ਸਾਨੂੰ ਆਤੰਕਵਾਦੀ ਸਮਝਦੇ ਨੇ ਹਨਾ, ਜਦ ਕਿ ਅਸੀਂ ਤਾਂ ਕਿਸਾਨ ਆ, ਅਸੀਂ ਤਾਂ ਆਪਣੀਆਂ ਮੰਗਾਂ ਮੰਗ ਰਹੇ ਹਾਂ, ਅਸੀਂ ਕੋਈ ਧੱਕਾ ਵੀ ਨਹੀਂ ਕਰ ਰਹੇ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਬੈਠੇ ਸੀਗੇ, ਇੱਧਰੋਂ ਬੰਬ ਗੋਲੇ ਸਿੱਟ ਰਹੇ ਸੀਗੇ, ਸਾਡਾ ਨੁਕਸਾਨ ਕਰ ਰਹੇ ਸੀ, ਕਾਫੀ ਕਿਸਾਨਾਂ ਦੇ ਸੱਟਾਂ ਵੱਜੀਆਂ। ਅਸੀਂ ਉਹੀ ਦੱਸਣ ਆਏ ਹਾਂ ਵੀ ਅਸੀਂ ਕਿਸਾਨ ਆ, ਵੀ ਆਤੰਕਵਾਦੀ ਨਹੀਂ ਹੈਗੇ, ਵੀ ਅਸੀਂ ਲੋਕਾਂ ਦਾ ਢਿੱਡ ਭਰਦੇ ਹਾਂ ਹਨਾ। ਜੇ ਫਸਲ ਹੀ ਨਹੀਂ ਹੋਊਗੀ, ਲੋਕ ਖਾਣਗੇ ਕਿੱਥੋਂ, ਖਾਣਾ ਕਿੱਥੋਂ ਖਾਣਗੇ? ਬਸ ਇਹੀ ਦੱਸਣਾ ਚਾਹ ਰਿਹਾ।
ਕਿੱਥੋਂ ਆਏ ਹੋ ਜੀ?
ਇਹ ਬਟਾਲਾ ਤੋਂ, ਗੁਰਦਾਸਪੁਰ ਤੋਂ।
ਬਟਾਲੇ ਤੋਂ।
ਹਾਂਜੀ।
ਕਿਵੇਂ ਦੇਖਦੇ ਹੋ, ਪਹਿਲੇ ਦਿਨ ਤੋਂ ਡਟੇ ਹੋਏ ਇੱਥੇ?
ਅਸੀਂ ਪਹਿਲੇ ਦਿਨ ਤੋਂ ਡਟੇ ਆਏ ਜੀ, ਅਸੀਂ ਸ਼ੁਰੂ ਤੋਂ ਜਿੱਦਣ ਦਾ ਇੱਥੇ ਹੀ ਆਏ ਹਾਂ।
ਤੁਸੀਂ ਕਿੱਥੋਂ ਆਏ ਹੋ?
ਬਾਈ ਜੀ, ਅਸੀਂ ਪੰਜਾਬ ਯੂਨੀਵਰਸਿਟੀ ਪੜ੍ਹਦੇ ਹਾਂ ਤੇ ਵੈਸੇ ਬੇਸਿਕਲੀ ਪੰਜਾਬ ਤੋਂ ਆ ਜੀ। ਸਾਡੇ ਪਿੰਡੋਂ ਵੀ ਟਰਾਲੀਆਂ ਆਈਆਂ ਤੇ ਅਸੀਂ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ। ਸੋ ਜਿਵੇਂ ਮੋਦੀ ਸਰਕਾਰ, ਪਹਿਲੋਂ ਵੀ ਅਸੀਂ delhi ਵੀ ਡਟ ਕੇ ਖੜ੍ਹੇ ਸੀ ਤੇ ਇੱਥੇ ਵੀ ਅਸੀਂ ਡਟ ਕੇ ਆਏ ਹਾਂ। ਸੋ ਕਿਸੇ ਤਰ੍ਹਾਂ ਦੀ ਵੀ ਕਿਸਾਨਾਂ ਨੂੰ ਮਦਦ ਦੀ ਲੋੜ ਹੋਵੇ, ਅਸੀਂ ਡਟ ਕੇ ਖੜਾਂਗੇ। ਤੇ ਮੇਰੀ ਚੇਤਾਵਨੀ ਪੰਜਾਬ ਸਰਕਾਰ ਨੂੰ ਵੀ ਆ, ਵੇਖੋ ਜੀ, ਇੱਥੇ ਅਸੀਂ ਅੱਜ ਪੰਜਾਬ 'ਚ ਖੜ੍ਹੇ ਹਾਂ, ਕੀ ਮਜਾਲ ਆ ਕਿ ਉੱਧਰੋਂ ਡਰੋਨ ਆ ਕੇ ਇੱਧਰ ਜਾਂ ਸਾਡੀਆਂ ਮਸ਼ੀਨਾਂ ਪੰਜਾਬ 'ਚ ਘੇਰੀਆਂ ਜਾਣ, ਜਾਂ ਪੰਜਾਬ ਦੇ ਵਿੱਚ ਨੈੱਟ ਬੰਦ ਕਰਨ ਦਾ ਪੰਜਾਬ ਸਰਕਾਰ ਦਾ ਕੀ ਮਤਲਬ ਆ?
ਇਹ ਸ਼ਰੇਆਮ ਪਤਾ ਲੱਗਦਾ ਕਿ ਮਿਲੀ ਭੁਗਤ ਪੰਜਾਬ ਸਰਕਾਰ ਦੀ ਕੇਂਦਰ ਸਰਕਾਰ ਨਾਲ।
ਮੰਤਰੀ ਕਹਿੰਦੇ ਕਿ ਕੇਂਦਰ ਸਰਕਾਰ ਨੇ ਜਿਹੜਾ ਸਰਕੂਲਰ ਜਾਰੀ ਕੀਤਾ, ਕੇਂਦਰ ਸਰਕਾਰ ਦੇ ਵੱਲੋਂ ਆਇਆ ਵੀ ਬੰਦ ਕੀਤਾ ਜਾਵੇ ਨੈਟ।
ਨਹੀਂ, ਮੁੱਖ ਮੰਤਰੀ ਦੀ ਫਿਰ ਵਾਹ ਨਹੀਂ ਚੱਲਦੀ। ਫਿਰ ਕੇਂਦਰ ਦੀ ਜਦੋਂ ਇੱਥੇ ਆਪਣੇ ਹਕੂਮਤ ਹੋ ਗਈ, ਫਿਰ ਮੁੱਖ ਮੰਤਰੀ ਕਾਹਦੇ ਲਈ ਆ? ਉਹਨੂੰ ਕੁਰਸੀ ਛੱਡਣੀ ਚਾਹੀਦੀ ਹੈ। ਪੰਜਾਬ ਦੇ ਏਰੀਏ ਦੇ ਵਿੱਚ ਅੰਬਾਲੇ ਦੇ ਨਾਲ ਲੱਗਦੀ ਜਿਹੜੀ ਬੈਲਟ ਆ ਆਪਣੇ ਪੰਜਾਬ ਦੀ, ਇੱਥੇ ਸਾਰੇ ਨੈੱਟ ਬੰਦ ਆ, ਲੋਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਲੋਕਾਂ ਦੇ ਟਰੈਕਟਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ। ਹਰਿਆਣੇ 'ਚ ਤਾਂ ਉਹ ਧੱਕਾਸ਼ਾਹੀ ਕਰਦੇ ਆ, ਪਰ ਆਪਾਂ ਪੰਜਾਬ 'ਚ ਚੱਲਣ ਨਹੀਂ ਦੇਣੀ, ਭੱਜਦਿਆਂ ਨੂੰ ਵਾਹਣ ਬਰਾਬਰ ਆ। ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਦੇਣਾ ਚਾਹੁੰਦਾ, ਆਪਾਂ ਇੱਕ ਜਾਂ ਦੋ ਨਹੀਂ ਚਾਰ ਲੋਕੋ, ਜਿਹੜੀ ਮੁੱਕਿਆਂ ਇਹਨਾਂ ਜ਼ਾਲਮਾਂ ਤੋਂ ਮੁੱਕਣੀ ਨਹੀਂ, ਐਡੀ ਲੰਬੀ ਹੈ ਸਾਡੀ ਕਤਾਰ ਲੋਕੋ।
ਬਿਲਕੁਲ, ਤਾਂ ਇਹ ਨੌਜਵਾਨ ਕਹਿੰਦੇ ਕਿ ਜਿਹੜਾ ਧਿਆਨ ਕੀਤਾ ਜਾਵੇ ਇਹਨਾਂ ਚੀਜ਼ਾਂ ਤੇ ਵੀ, ਪੰਜਾਬ ਦੇ ਵਿੱਚ ਵੀ ਨੈੱਟ ਬੰਦ ਕੀਤਾ ਜਾ ਰਿਹਾ ਤਾਂ ਫਿਰ ਸਰਕਾਰ ਨੂੰ ਇੰਟਰਵੈਂਸ਼ਨ ਕਰਨੀ ਚਾਹੀਦੀ ਹੈ। ਉਧਰ ਬੀਬੀਆਂ ਵੀ ਪਹੁੰਚੀਆਂ ਹੋਈਆਂ, ਪਿੱਛੇ ਨਿਹੰਗ ਸਿੰਘ ਵੀ ਪਹੁੰਚ ਰਹੇ ਆ।
ਨਾਲੇ ਵੀਰੇ, ਜੇ ਇੰਨੀ ਇੰਨੀ ਸਖਤਾਈ ਇਹ ਬਾਰਡਰਾਂ 'ਤੇ ਕਰ ਦੇਣ, ਜਿਵੇਂ ਇਹਨਾਂ ਨੇ ਉਰੇ ਫੋਰਸ ਲਾਈ ਆ, ਜੇ ਬਾਰਡਰਾਂ 'ਤੇ ਲਾਣ ਫਿਰ ਉੱਥੋਂ ਚਿੱਟਾ ਨਾ ਆਵੇ।
ਔਰ ਕਹਿੰਦੇ ਬਾਰਡਰਾਂ ਤੇ ਇੰਨੀ ਸਖਤਾਈ ਕਰਦੇ ਨੇ ਤਾਂ ਉਧਰਲੇ ਬੰਨਿਓ ਚਿੱਟਾ ਨਾ ਆਵੇ, ਇਹ ਗੱਲ ਕਹਿ ਰਹੇ ਨੇ। ਔਰ ਇਧਰਲੇ ਬੰਨੇ ਵੀ ਇਸੇ ਤਰੀਕੇ ਦੇ ਨਾਲ ਮਾਹੌਲ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਹੋਏ ਆ ਮੌਕੇ ਦੇ ਉੱਪਰ। ਤਾਂ ਡਿਸਪਲਿਨ ਪੂਰਾ ਮੇਨਟੇਨ ਕੀਤਾ ਜਾ ਰਿਹਾ। ਆ ਦੇਖੋ ਇਧਰਲੇ ਬੰਨੇ ਤਾਰ ਲਾਤੀ ਹੈ ਇਹਨਾਂ ਨੇ, ਤਾਂ ਕਹਿੰਦੇ ਕਿ ਇਧਰਲੇ ਬੰਨੇ ਅਸੀਂ ਤਾਰ ਤੋਂ ਪਿੱਛੇ ਹੀ ਰੱਖਿਆ ਜਾਵੇ, ਕਹਿੰਦੇ ਅਗਲੇ ਬੰਨੇ ਨਾ ਜਾਣ ਦਿੱਤਾ ਜਾਵੇ। ਅਗਲੇ ਬੰਨੇ ਪੂਰੇ ਡਿਸਪਲਿਨ ਮੇਨਟੇਨ ਕੀਤਾ ਜਾ ਰਿਹਾ ਵੀ ਤਾਰ ਦੇ ਇਧਰਲੇ ਬੰਨੇ ਨਹੀਂ ਜਾਣਾ, ਤਾਰ ਦੇ ਅੰਦਰਲੇ ਬੰਨੇ ਰਹਿਣਾ। ਬਾਪੂ ਹੁਣ ਇੱਧਰ ਡਿਸਪਲਿਨ। ਹਾਂਜੀ, ਕਿੱਥੋਂ ਆਏ ਹੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਦੇਸ਼ਾਂ ਵਿਦੇਸ਼ਾਂ ਇੰਡੀਆ 'ਚ ਤੁਸੀਂ ਸਾਡੇ ਮਾਹੌਲ ਇਹ ਆ ਵੀ ਅਸੀਂ ਜਿਹੜਾ ਵੇਖ ਨਹੀਂ ਦੇ ਜੇ ਤਰਨਤਾਰਨ ਸਾਡਾ ਜ਼ਿਲ੍ਹਾ ਵਾ, ਬਾਬਾ ਸੁਰਜਨ ਜੂਨ, ਪਿੰਡ ਸੂਰਵਿੰਡ, ਬਚਿੱਤਰ ਸਿੰਘ ਜੀ, ਅੰਗਰੇਜ਼ ਸਿੰਘ ਜੀ ਬਰਗਾੜੀ, ਅਸੀਂ ਜੋ ਵੱਡੇ ਕਾਫਲੇ 'ਚ 11 ਤਰੀਕ ਦੇ ਤੁਰੇ ਆ, ਅੱਜ ਸਾਨੂੰ 6ਵਾਂ ਦਿਨ ਹੋ ਗਿਆ ਇਸ ਧਰਨੇ 'ਚ ਬੈਠੇ ਨੂੰ Shambhu Border ਤੇ।
ਕਿਵੇਂ ਦੇਖ ਰਹੇ ਹੋ, ਕੀ ਮਾਹੌਲ ਨਜ਼ਰ ਆ ਰਿਹਾ?
ਪਰ ਵੇਖ ਲਓ, ਇਹ ਚੀਨ ਵਾਲਾ border ਬਣਾਇਆ ਗਿਆ ਵਾ ਤਾਂ ਜੋ ਸਾਡੇ ਤੇ ਦਿਨ ਰਾਤ ਸਾਡੇ ਤੇ ਗੋਲੀਆਂ ਵਰਾਈਆਂ ਜਾ ਰਹੀਆਂ। ਸਾਡੇ ਨੌਜਵਾਨ, ਸਾਡੇ ਜਿਹੜੇ ਮਜ਼ਦੂਰ, ਉਹ ਸ਼ਹੀਦ ਵੀ ਇਹਨਾਂ ਕੀਤੇ ਆ, ਫੱਟੜ ਵੀ ਕੀਤੇ ਆ। ਅਸੀਂ ਇਹਨਾਂ ਦੀ ਨਿਖੇਧੀ ਕਰਦੇ, ਅਸੀਂ ਆਪਣੇ ਅੱਜ ਹੱਕ ਮੰਗਣ ਲਈ ਆਏ ਆ। ਸਾਡੀਆਂ ਧੀਆਂ, ਬੱਚੇ, ਛੋਟਾ ਛੋਟਾ ਪਰਿਵਾਰ ਸਾਡਾ ਸਾਰਾ ਹੀ ਆਇਆ ਵਾ, ਤਾਂ ਜੋ ਅਸੀਂ ਆਨੇ ਆ ਇਹ ਸਾਡੀ ਜਿਹੜੇ ਆ ਮੰਗਾਂ ਮੰਨੀਆਂ ਜਾਣ ਤਾਂ ਅਸੀਂ ਜਿਹੜੀ ਇਹ ਜਿੱਤ ਕਰਕੇ ਜਾਵਾਂਗੇ। ਅਗਰ ਅੱਜ ਜੇ ਕੋਈ ਸਾਡੀ ਮੀਟਿੰਗ 'ਚੋਂ ਕੁਛ ਨਾ ਨਿਕਲਿਆ ਤਾਂ ਫਿਰ ਜੋ ਵੀ ਸਾਡੇ ਆਗੂ ਫੈਸਲਾ ਦੇਣਗੇ ਉਹ ਅਸੀਂ ਪ੍ਰਵਾਨ ਕਰਨਾ ਵਾ। ਤੇ ਅਸੀਂ ਜਿਹੜੀਆਂ ਆਪਣੀਆਂ ਸਵਾਮੀਨਾਥਨ ਦੀ ਰਿਪੋਰਟ, MSC, ਜੋ 2020 ਸੋਧ ਬਿੱਲ, ਕਿਸਾਨ ਮਜ਼ਦੂਰਾਂ ਦਾ ਕਰਜ਼ਾ, ਜੋ ਮਤਲਬ ਸਾਡੀ ਮਜ਼ਦੂਰਾਂ ਦੀ ਦਿਹਾੜੀ, ਜੋ ਸਾਡੀ MSC, ਸਾਰੇ ਲੈ ਕੇ ਤੇ ਆਪਦੇ ਹੱਕ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਮਾਹੌਲ ਆ Shambhu Border ਦੇ ਉੱਪਰ, ਜਿੱਥੇ ਕਿ ਕਿਸਾਨ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਮਨਾ ਕੇ ਹੀ ਵਾਪਸ ਜਾਵਾਂਗੇ। ਅੱਜ ਸ਼ਾਮ ਦੀ ਮੀਟਿੰਗ ਦਾ ਕਹਿੰਦੇ ਇੰਤਜ਼ਾਰ ਆ, ਸ਼ਾਮ ਦੀ ਮੀਟਿੰਗ ਹੋ ਜੇ ਔਰ ਉਸ ਤੋਂ ਬਾਅਦ ਫਿਰ ਜਿਵੇਂ ਆਗੂ ਹੁਕਮ ਕਰਨਗੇ, ਜੇ delhi ਵੱਲ ਨੂੰ ਵਧਣਾ ਪਿਆ ਤਾਂ ਫਿਰ ਕਹਿੰਦੇ delhi ਕੂਚ ਕਰਾਂਗੇ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab TV, Shambhu border.